ਮੇਰੇ ਨਾਲ ਪਿਆਰ ਕਰਦੇ ਆ, ਥੱਲੇ ਬਹਿ ਜਾਓ। ਉਹ ਕਾਲੇ ਦਾ ਮੁੰਡਾ ਕਿੱਥੇ ਹੈ? ਪੁੱਤਰਾ, ਤੂੰ ਪਿੱਛੇ ਕੀ ਕਰਨ ਜਾਣਦਾ? ਅੱਗੇ ਆਓ ਬਾਕੀ ਵੀ। ਅਵਸਤੀ ਜੀ, ਅੱਗੇ ਆਓ। ਆ ਜਾਓ, ਆ ਜਾਓ। ਮੈਂ ਵੀ ਤੁਹਾਡੇ ਵਿੱਚ ਆ ਕੇ ਬਹਿਣਾ ਥੋੜੀ ਦੇਰ 'ਚ। ਚਲੋ ਕਾਕੂ, ਚੱਲ ਗਿਆ। ਅੱਧੇ ਜਣੇ ਦੌੜ ਗਏ ਪਿੱਛੇ। ਜਬ ਲਾਗ ਲਿਆ ਸਾਰਿਆਂ ਨੂੰ। ਭਾਰਤ ਮਾਤਾ ਕੀ। ਪਹਿਲੀ ਗੱਲ ਤਾਂ ਮੈਂ ਇਸ ਕਰਕੇ ਵਿੱਚ ਉੱਠ ਕੇ ਆਇਆ, ਇਹ ਕੋਈ ਜਲਸਾ ਨਹੀਂ ਹੈ। ਜਿਹੜੇ ਜਿਹੜੇ ਤੇ BJP ਲਈ ਕੰਮ ਕਰਦੇ ਨੇ, BJP ਦੇ ਵਰਕਰ ਨੇ, ਘਰ ਘਰ ਵੋਟਾਂ ਮੰਗਦੇ ਨੇ, ਹੱਥ ਖੜਾ ਕਰੋ ਜਰਾ। ਇਹਦਾ ਮਤਲਬ ਵਰਕਰਾਂ ਦੀ ਮੀਟਿੰਗ ਹੀ ਹੈ ਨਾ। ਇਧਰੋਂ ਉਧਰੋਂ ਤਾਂ ਨਹੀਂ ਆਏ, ਫੜ ਕੇ ਤੇ ਨਹੀਂ ਲਿਆਂਦਾ। ਇਸ ਕਰਕੇ ਇਹ ਕਾਰਜਕ੍ਰਮ ਚੱਲਣਾ ਸਿਰਫ ਸਵਾ ਘੰਟਾ ਹੋਰ, ਉਸ ਤੋਂ ਬਾਅਦ ਜਲਪਾਨ ਕਰਕੇ ਤੁਸੀਂ ਆਪਣੇ ਆਪਣੇ ਵਾਰਡਾਂ 'ਚ ਲੱਗਣਾ ਹੈ। ਮੈਂ ਕੇਵਲ ਇਹ ਕਹਿਣ ਆਇਆ ਕਿ ਦੇਖੋ, ਬਾਹਰ ਝੁੰਡਾਂ ਦੇ ਝੁੰਡ ਜਾਣਾ ਸ਼ੁਰੂ ਹੋ ਰਹੇ ਵਾਪਸ। ਇਹਦਾ ਮਤਲਬ ਹੈ ਕਿ ਜਿਹੜਾ ਪ੍ਰਮੁੱਖ ਉੱਥੋਂ ਦਾ ਆਇਆ ਹੈ, ਜਿਹੜਾ ਪ੍ਰਧਾਨ ਉੱਥੋਂ ਦਾ ਆਇਆ ਹੈ, ਉਹ ਪ੍ਰਧਾਨ ਇਸ ਗੱਲ ਨੂੰ ਸੁਨਿਸ਼ਚਿਤ ਕਰੇ ਕਿ ਉਹਦੇ ਸਾਥੀ ਬਹਿ ਕੇ ਗੱਲਾਂ ਸੁਣ ਕੇ ਜਾਣ। ਕੈਂਡੀਡੇਟ ਗੁਰਦਾਸਪੁਰ ਕ੍ਰਾਸ ਕਰ ਚੁੱਕੇ ਨੇ ਔਰ ਕਿਸੇ ਵੀ ਵੇਲੇ ਉਹ ਇੱਥੇ ਆ ਸਕਦੇ ਨੇ। ਮੇਰਾ ਇਹ ਜਿਹੜੀ ਰੋ ਹੈ ਦੋਨੋਂ ਸਾਈਡਾਂ ਤੇ, ਤੁਹਾਨੂੰ ਥੋੜੀ ਦੇਰ 'ਚ ਫੁੱਲ ਮਿਲਣਗੇ। ਜਿਹੜੇ ਕੈਂਡੀਡੇਟ ਆਏ, ਜਰਾ ਫੁੱਲਾਂ ਦੀ ਵਰਸ਼ਾ ਕਰਨੀ ਉਹਦੇ ਤੇ, ਠੀਕ ਹੈ? ਤੁਸੀਂ ਤੇ ਲਿਆਂਦੇ ਨਹੀਂ ਹੋਣੇ ਫੁੱਲ, ਉਹ ਵੀ ਮੈਂ ਹੀ ਲੈ ਕੇ ਆਇਆ ਤਾਂ, ਪਰ ਵਰਸ਼ਾ ਤੇ ਕਰ ਹੀ ਦਿਓਗੇ ਪੱਕਾ? ਉੱਠ ਕੇ ਤੇ ਨਹੀਂ ਜਾਣਾ ਨਾ? ਚਲੋ ਫਿਰ ਦੋਨੋਂ ਮੁੱਠੀਆਂ ਬੰਦ ਕਰਕੇ ਫਿਰ ਸ਼ੰਟੂ ਸਟੇਜ ਚਲਾਏਗਾ। ਮੁੱਠੀਆਂ ਬੰਦ ਕਰੋ। ਰੋਸ਼ਨ, ਹੱਸੀ ਜਾਣਾ ਪਿਆ, ਕੱਲਾ ਹੀ ਆਏ ਨਾ ਤੂੰ, ਮੈਂ ਦੇਖ ਲਿਆ ਤੈਨੂੰ ਬਾਹਰੋਂ। ਰੋਸ਼ਨ ਦੇ ਨਾਲ ਜਿਹੜੇ ਆਏ ਨੇ, ਖੜੇ ਹੋ ਜਰਾ। ਇਹ ਰੋਸ਼ਨ ਦੇ ਨਾਲ ਆਏ ਨੇ ਜਾਂ ਨਿਤਿਨ ਦੇ ਨਾਲ ਆਏ ਨੇ? ਇਕੱਠੇ ਹੋ ਗਏ ਦੇ ਹੋ? ਚਲੋ ਤਾੜੀਆਂ ਮਾਰ ਦਿਓ ਇਹਨਾਂ ਨਾਲ। ਕੌਂਤਲਪੁਰ ਵਾਲੇ ਖੜੇ ਹੋ ਜਰਾ। ਬੈਠੋ। ਵਾਰਡ ਨੰਬਰ ਬੰਟੀ ਦਾ ਵਾਰਡ ਤੇ ਉਹਦਾ ਆਪਣਾ ਐਮਸੀ ਦਾ ਵਾਰਡ ਜਿਹੜਾ ਮੁੰਡੇ ਦਾ, ਖੜੇ ਹੋ ਜਰਾ ਬੰਟੀ ਦੇ ਵਾਰਡ ਵਾਲੇ। ਐਦਾਂ ਗੱਲ ਨਹੀਂ ਬਣਨੀ, ਪਤਾ ਲੱਗਣਾ ਚਾਹੀਦਾ ਹੈ। ਬੋਲੋ ਭਾਰਤ ਮਾਤਾ ਕੀ। ਅਰਜੁਨ ਦੇ ਵਾਰਡ ਵਾਲੇ ਖੜੇ ਹੋ ਜਰਾ। Very good. ਚੂਨੀ ਦੇ ਵਾਰਡ ਵਾਲੇ ਖੜੇ ਹੋ ਜਰਾ, ਚੂਨੀ ਦੇ ਏਰੀਏ ਦੇ।
ਲਾਡੀ ਐਮਸੀ ਦੇ ਵਾਰਡ ਵਾਲੇ ਖੜੇ ਹੋ, ਬਾਕੀ ਬੈਠੋ ਜਰਾ। ਇਹ ਬੈਂਕ ਕਲੋਨੀ ਵਾਲੇ ਖੜੇ ਹੋ ਜਰਾ, ਬੈਠੋ। ਰੜਾ, ਨਾਨਪੁਰ ਰੜਾ, ਵਿਜੇ ਦੇ ਵਾਰਡ ਵਾਲੇ ਖੜੇ ਹੋ ਜਰਾ। ਬਚ ਗਿਆ ਵਿਜੇ ਤੂੰ, ਮੈਂ ਤਾਂ ਤੂੰ ਲੱਗਿਆ ਇਕੱਲਾ ਹੀ ਆ ਗਿਆ, ਬੈਠ। ਇਹਦੇ ਬਿੱਟੂ ਦੇ ਵਾਰਡ ਵਾਲੇ ਖੜੇ ਹੋ ਜਰਾ। ਠੀਕ ਹੈ। ਇਹ ਰਾਹੁਲ ਸੈਣੀ ਦਾ ਵਾਰਡ ਆ ਗਿਆ। ਰਾਹੁਲ ਸੈਣੀ ਮੈਨੂੰ ਆਪੇ ਨਹੀਂ ਦਿਖ ਰਿਹਾ ਅਜੇ। ਆਸ਼ੂ ਐਮਸੀ, ਆਸ਼ੂ ਵਾਲੇ ਖੜੇ ਹੋ ਜਰਾ। ਇਦਾਂ ਹੀ ਲਾਸਟ ਚ ਹਾਜ਼ਰੀ ਲੱਗਣੀ ਹੈ। ਤੂੰ ਆਇਆ ਤੇ ਬੜੇ ਜਣੇ ਨਾਲ ਹੀ, ਹੁਣ ਖੜੇ ਤੇ ਸਾਰੇ ਤੇਰੇ 10 ਜਣੇ ਹੋਏ ਆ। ਬਾਹਰ ਕੀ ਕਰੇ ਗਏ ਆ? ਹੈਂ, ਚੱਲ ਬੈਠ। ਫਿਰ ਵਿਸ਼ਵ ਦੇ ਵਾਰਡ ਵਾਲੇ, ਰਾਜੂ ਐਮਸੀ ਦੇ ਵਾਰਡ ਵਾਲੇ, ਠੀਕ ਹੈ, ਠੀਕ ਹੈ। ਅਰੇ ਦੋਨੋਂ ਰਾਜੂ ਨਹੀਂ, ਪ੍ਰਧਾਨ ਦੇ ਵਾਰਡ ਵਾਲੇ ਹੁਣ ਖੜੇ ਹੋ। ਪ੍ਰਧਾਨ ਦੇ ਵਾਰਡ ਵਾਲੇ ਹੱਥ ਖੜਾ ਕਰੋ ਜਰਾ। ਸ਼ਮਸ਼ੇਰ ਪ੍ਰਧਾਨ ਦੇ ਵਾਰਡ ਵਾਲੇ ਹੱਥ ਖੜਾ ਕਰੋ। ਠੀਕ ਹੈ। ਇੰਨੇ ਕੀ ਦਾਣੇ ਬੜੇ ਆ। ਪੰਮੀ ਪ੍ਰਧਾਨ ਦੇ ਪਿੰਡ ਵਾਲੇ ਬੂਥ ਵਾਲੇ ਹੱਥ ਖੜਾ ਕਰੋ। ਚੂਨੀ ਵਾਲੇ ਮੈਂ ਵੇਖ ਲਏ ਦੇ ਆ, ਖੂਬ ਆਏ ਦੇ ਸੀ। ਬੰਟੀ ਇਹਦੇ ਪੰਮੀ ਪ੍ਰਧਾਨ ਦੇ ਪਿੰਡ ਵਾਲੇ ਜਰਾ ਹੱਥ ਖੜਾ ਕਰੋ, ਖੜੇ ਹੋ ਜਰਾ। ਗਿਆਲੇ ਵਾਲੇ ਖੜੇ ਹੋ। ਮੀਰਥਲ ਮੈਨੂੰ ਦਿਖਿਆ ਨਹੀਂ ਅਜੇ। ਗਿਆਲਾ ਲੱਭ ਗਿਆ, ਲੱਭ ਗਿਆ, ਲੱਭ ਗਿਆ। ਮੀਰਥਲ ਆ ਕੱਲਾ ਹੀ ਆ? ਅੱਛਾ, ਉਹ ਪਿੱਛੇ ਹੁਣ ਆਏ ਹੋ, ਲੇਟ ਆਏ ਹੋ, ਅੱਗੇ ਆਓ। ਗੁੜਾ ਨਲੂੰਗੇ ਵਾਲੇ ਖੜੇ ਹੋ ਜਰਾ। ਠੀਕ ਹੈ। ਆਪਣਾ ਅੰਦੋਈ ਵਾਲੇ ਖੜੇ ਹੋ, ਜਿੰਦੜੀ ਤੇ ਅੰਦੋਈ। ਠੀਕ ਹੈ। ਫੁੱਲੜਾ, ਫੁੱਲੜਾ ਵਾਲੇ ਖੜੇ ਹੋ ਜਰਾ। ਪ੍ਰਦੀਪ ਆਇਆ ਹੋਇਆ, ਠੀਕ ਹੈ। ਫਿਰ ਕੰਡਰਾਂ ਵਾਲੇ ਖੜੇ ਹੋ ਜਰਾ। ਕੰਡਰਾਂ ਵਾਲੇ ਆਏ ਹੋਏ ਹੈ। ਓਮੇ ਦੇ ਵਾਰਡ ਵਾਲੇ ਖੜੇ ਹੋ ਜਰਾ। ਅਲੀ, ਅਲੀ ਦਾ, ਅੱਛਾ ਓਮੇ ਦਾ ਵਾਰਡ ਆਇਆ, ਅਲੀ ਦਾ ਵਾਰਡ। ਮੈਂ ਇਹਦਾ ਆਪਣਾ ਨਰਿੰਦਰ ਕਾਲੇ ਵਾਲਾ ਵਾਰਡ ਤਾਂ ਆਂਦੇ ਦੇਖ ਲਿਆ ਸੀ। ਨਰਿੰਦਰ ਕਾਲੇ ਵਾਲੇ ਵਾਰਡ ਦੇ ਖੜੇ ਹੋ ਜਰਾ।
ਠੀਕ ਹੈ। ਇਹਦੇ ਆਪਣਾ ਨਿਪੁੰਨ ਦੇ ਵਾਰਡ ਵਾਲੇ ਖੜੇ ਹੋ ਜਰਾ। ਬਸ ਇੰਨਾ ਹੀ ਹੈ। ਚਲੋ, ਹੋਰ ਕਿਹੜਾ ਬੜੇ ਇੰਨੇ ਕਿ ਜਾਂ ਹੋਰ ਵੀ ਪੁੱਛ ਲਵਾਂ? ਬਾਕੀ ਬਾਅਦ ਚ ਪੁੱਛਦਾ, ਇਸ ਕਰਕੇ ਉੱਠ ਕੇ ਨਾ ਜਾਇਆ। ਲਮੀਨੀ ਵਾਲਿਆਂ ਦੀ ਵਾਰੀ ਆ ਜਾਣੀ ਹੈ, ਰੱਜੂ ਦੀ ਵੀ ਵਾਰੀ ਆਣੀ ਹੈ, ਉਹ ਅਗਲੀ ਵਾਰੀ ਪੁੱਛਦਾ। ਐਦਾਂ ਦੌੜ ਜਾਣਾ ਤੁਸੀਂ, ਮੈਨੂੰ ਪਤਾ ਅੱਧਿਆਂ ਨੂੰ ਬਾਅਦ ਚ ਪੁੱਛਦਾ। ਖਾਨਪੁਰ ਨਹੀਂ ਲੱਭਿਆ ਅਜੇ ਮੈਨੂੰ। ਖਾਨਪੁਰ ਵਾਲਾ ਦੇਖੋ ਜਰਾ, ਅਜੇ ਪੁੱਜੇ ਨਹੀਂ ਹੈਗੇ। ਅਜੇ ਕਾਲਾ ਖਾਨਪੁਰ ਆ ਗਿਆ, ਅਜੇ ਧੀਰੇ ਵਾਲੇ ਨਹੀਂ ਆਏ ਦੇ, ਧੀਰੇ ਵਾਲੇ ਨਹੀਂ ਮੈਂ ਦਿਖੇ ਅਜੇ। ਚਲੋ ਚੰਟੂ ਚਲਾ।
भारत माता की, भारतीय जनता पार्टी, भारतीय जनता पार्टी। जिले के जो भी ऑफिस बीरर हैं वो कृपया मंच पे आ जाएं और मंडल के जनरल सेक्रेटरी हैं वो भी मंच पे आ जाएं। अब मैं रिक्वेस्ट करूंगा हमारे साउथ मंडल के अध्यक्ष राजकुमार राजू जी से, वो कृपया मंच पे आएं और आए हुए सभी का संबोधन करें। योगेश ठाकुर जी वो भी कृपया मंच पे आएं।
भारत माता की, भारत माता की। ਰਾਹੁਲ ਸੈਣੀ ਜੀ, ਰੋਹਿਤ ਪੁਰੀ ਜੀ, ਉਹ ਵੀ ਮੰਚ ਤੇ ਆ ਜਾਣ। ਹੋਰ ਕਿਹੜਾ? ਨਰੇਸ਼ ਵਡੇਰਾ ਜੀ, ਮਨਦੀਪ ਜੀ, ਹੋਰ ਕੋਈ ਹੈਗਾ? ਮਨਦੀਪ। ਜਿਹੜੇ ਜ਼ਿਲ੍ਹਾ ਦੇ ਪਦਾਧਿਕਾਰੀ ਜਿੰਨੇ ਵੀ ਹਨ, ਕਿਰਪਾ ਮੰਚ ਦੇ ਉੱਪਰ ਆ ਜਾਣ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਅੱਜ ਮੈਂ ਆਪਣੇ ਸਾਊਥ ਮੰਡਲ ਵੱਲੋਂ ਸਵਾਗਤ ਕਰਦਾ ਕਿ ਸਨਮਾਨਿਤ ਮੰਚ ਦੇ ਉੱਤੇ ਬਿਰਾਜਮਾਨ ਜਿਹੜੇ ਸਾਡੇ ਹਲਕੇ ਦੇ ਵਿਧਾਇਕ ਔਰ ਰਾਸ਼ਟਰੀ ਕਾਰਜਕਾਰਨੀ ਦੀ ਮੈਂਬਰ ਔਰ ਸਾਡੇ ਸਾਰਿਆਂ ਦੇ ਦਿਲਾਂ ਦੀ ਧੜਕਣ ਸ਼੍ਰੀਮਾਨ ਅਸ਼ਵਨੀ ਸ਼ਰਮਾ ਜੀ ਦਾ ਇੱਥੇ ਆਉਣ ਤੇ ਸਵਾਗਤ ਕਰਦੇ ਹਾਂ। ਉਹਨਾਂ ਦੇ ਨਾਲ ਸੂਰਜ ਜੀ, ਉਹਨਾਂ ਦੇ ਨਾਲ ਜ਼ਿਲ੍ਹਾ ਪ੍ਰਧਾਨ ਵਿਜੇ ਸ਼ਰਮਾ ਜੀ, ਰਕੇਸ਼ ਸ਼ਰਮਾ ਜੀ, ਅਨਿਲ ਵਾਸੂਦੇਵਾ ਜੀ, ਸਤੀਸ਼ ਮਹਾਜਨ ਜੀ, ਮਿੱਤਲ ਸਾਹਿਬ, ਬੀਨਾ ਭੈਣ ਜੀ, ਆਪਣੇ ਦੋਨੇ ਮੰਡਲ ਦੇ ਅਧਿਅਕਸ਼ ਸ਼੍ਰੀ ਸ਼ਮਸ਼ੇਰ ਠਾਕੁਰ ਜੀ ਔਰ ਪੰਮੀ ਭਾਜੀ। ਅੱਜ ਜਿਹੜਾ ਸਵਾਗਤ ਕਰਦੇ ਹਾਂ ਅਸੀਂ, ਅੱਜ ਦਾ ਜਿਹੜਾ ਇਹ ਬੂਥ ਸੰਮੇਲਨ, ਕਾਰਜਕਰਤਾ ਸੰਮੇਲਨ ਹੋ ਰਿਹਾ, ਇਹ ਸਾਰੇ ਕਾਰਜਕਰਤਾਂ ਦਾ ਇੱਕ ਇੱਕ ਵਾਰਡ ਦੇ ਵਿੱਚੋਂ, ਇੱਕ ਇੱਕ ਬੂਥ ਦੇ ਵਿੱਚੋਂ ਸੰਮੇਲਨ ਆਏ ਨੇ। ਮੈਂ ਸਵਾਗਤ ਕਰਦਾ ਬੂਥ ਦੇ ਇੱਕ ਇੱਕ ਕਾਰਜਕਰਤਾ ਦਾ, ਮੈਂ ਸਵਾਗਤ ਕਰਦਾ ਮਹਿਲਾ ਮੋਰਚਾ ਦਾ, ਮੈਂ ਸਵਾਗਤ ਕਰਦਾ ਯੁਵਾ ਦਾ ਪ੍ਰਧਾਨਾਂ ਦਾ, ਜਿਨ੍ਹਾਂ ਨੇ ਆਪਣੇ ਸਾਰੀ ਸ਼ਕਤੀ ਲਗਾ ਕੇ ਅੱਜ ਇੱਕ ਬੂਥ ਸੰਮੇਲਨ ਨੂੰ ਕਾਮਯਾਬ ਕਰਨ ਦੀ ਰੱਖਿਆ। ਮੈਂ ਸਵਾਗਤ ਕਰਦਾ ਜਿਹੜੇ ਸਾਡੇ ਸ਼ਹਿਰ ਦੇ ਐਮਸੀ ਸਾਹਿਬਾਨ, ਐਮਸੀ ਸਾਹਿਬਾ, ਜਿੱਤੇ ਹੋਏ, ਹਾਰੇ ਹੋਏ ਸਾਰੇ ਆਏ ਨੇ। ਮੈਂ ਇਹਨਾਂ ਸਾਰਿਆਂ ਦਾ ਸਵਾਗਤ ਕਰਦਾ। ਔਰ ਅੱਜ ਜਿਹੜਾ ਬੂਥ ਸੰਮੇਲਨ ਹੈ, ਇਹ ਬਹੁਤ ਕੁਝ ਸਾਨੂੰ ਸਿੱਖਣ ਨੂੰ ਮਿਲੇਗਾ। ਅੱਜ ਸਾਡੀਆਂ ਜਿਹੜੀ ਸ਼ਖਸੀਅਤਾਂ ਆਈਆਂ ਨੇ, ਇਹਨਾਂ ਨੇ ਸਾਨੂੰ ਬੂਥ ਦੇ ਬਾਰੇ, ਸਾਨੂੰ ਜਿਹੜਾ ਅੱਜ ਚੁਣਾਵ ਦਾ ਜਿਹੜਾ ਮਾਹੌਲ ਬਣ ਚੁੱਕਿਆ, ਚੁਣਾਵ ਦਾ ਲਾਈਨ ਹੋ ਚੁੱਕਿਆ, ਇਹਦੇ ਬਾਰੇ ਸਾਰੇ ਸਾਨੂੰ ਡਿਟੇਲ ਨਾਲ ਸਮਝਾਉਣਗੇ। ਔਰ ਇੱਕ ਇੱਕ ਜਿਹੜਾ ਬੂਥ ਦਾ ਕਾਰਜਕਰਤਾ ਆਇਆ, ਮੈਂ ਉਹਨਾਂ ਦਾ ਵੀ ਸਵਾਗਤ ਕਰਦਾ। ਸਵਾਗਤ ਕਰਦਾ ਮੈਂ ਪ੍ਰੈਸ ਦਾ, ਜਿਨ੍ਹਾਂ ਦੇ ਸਾਥੀਆਂ ਦੇ ਨਾਲ ਸਾਨੂੰ ਅੱਜ ਬੜਾ ਮਨੋਬਲ ਮਿਲਦਾ ਹੈ। ਔਰ ਇਹਨਾਂ ਸਾਰਿਆਂ ਦੇ ਨਾਲ ਅੱਜ ਇੱਕ ਗੱਲ ਕਰਾਂਗਾ ਕਿ ਭਾਈਓ ਬਹਿਨੋ, ਜਿਹੜਾ ਕਿ ਆਪਣੇ ਇਲੈਕਸ਼ਨ ਜਿਹੜਾ ਚੁਣਾਵ ਸ਼ੁਰੂ ਹੋ ਚੁੱਕਿਆ, ਅਸੀਂ ਇੱਥੋਂ ਅੱਜ ਨਿਕਲ ਕੇ ਆਪਣੇ ਆਪਣੇ ਵਾਰਡ 'ਚ, ਆਪਣੇ ਆਪਣੇ ਬੂਥ ਦੇ ਵਿੱਚ ਜਾਣਾ ਔਰ ਇੱਕੋ ਹੀ ਜਿਹੜਾ ਕਿ ਪ੍ਰੋਗਰਾਮ ਬਣਿਆ ਆ ਕਿ 400 ਪਾਰ ਦਾ ਸ਼੍ਰੀਮਾਨ ਮੋਦੀ ਸਾਹਿਬ ਨੇ ਰੱਖਿਆ, ਸਾਡਾ ਇੱਕ ਮਣਕਾ ਜਿਹੜਾ ਹੈਗਾ ਆ ਸਾਡੇ ਗੁਰਦਾਸਪੁਰ ਦਾ ਹੋਣਾ ਚਾਹੀਦਾ। ਅੱਜ ਮੈਂ ਇਹੀ ਕਰਾਂਗਾ ਕਿ ਸਾਰਿਆਂ ਦਾ ਇੱਥੇ ਆਉਣ ਤੇ ਸਵਾਗਤ ਹੈ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
बहुत बहुत धन्यवाद हमारे इस मंडल के अध्यक्ष राजकुमार राजू जी। मैं सभी से रिक्वेस्ट करूंगा, जहां पे स्थान मिलता है वो कृपया बैठने की कृपालता करें। अब हमारे नॉर्थ मंडल के अध्यक्ष शमशेर ठाकुर जी, वो भी कृपया मंच पे आए और सभी का आए हुए का स्वागत करें।
भारतीय जनता पार्टी, भारतीय जनता पार्टी। मंच ਤੇ ਵਿਰਾਜਮਾਨ ਆਦਰਨੀय ਪੂਰਵ ਭਾਜਪਾ ਪ੍ਰਦੇਸ਼ ਅਧਿਅਕਸ਼, ਪਠਾਨਕੋਟ ਤੋਂ ਐਮਐਲਏ ਅਸ਼ਵਨੀ ਸ਼ਰਮਾ ਜੀ, punjab ਭਾਜਪਾ ਦੇ ਸੈਕਟਰੀ ਰਕੇਸ਼ ਸ਼ਰਮਾ ਜੀ, ਸੂਰਜ ਜੀ, ਜ਼ਿਲ੍ਹਾ ਪ੍ਰਧਾਨ ਵਿਜੇ ਜੀ, ਕੋ ਕਨਵੀਨਰ ਲੋਕ ਸਭਾ ਦੇ ਸ਼੍ਰੀ ਮਹਾਜਨ ਜੀ, ਮਿੱਤਲ ਸਾਹਿਬ ਜੀ, ਪੂਰਵ ਮੇਅਰ ਵਾਸੂਦੇਵਾ ਜੀ, ਸਾਊਥ ਮੰਡਲ ਅਧਿਅਕਸ਼ ਰਾਜਕੁਮਾਰ ਰਾਜੂ ਜੀ, ਦਿਹਾਤੀ ਅਧਿਅਕਸ਼ ਨਰਿੰਦਰ ਪੰਮੀ ਜੀ ਔਰ ਮੰਚ ਤੇ ਬਾਕੀ ਜਿਹੜੇ ਪਦਾਧਿਕਾਰੀ ਜ਼ਿਲ੍ਹੇ ਦੇ ਬੈਠੇ ਹੋ ਸਭ, ਔਰ ਬਹੁਤ ਹੀ ਸਤਿਕਾਰਯੋਗ ਇਸ ਮੰਚ ਦੇ ਸਾਹਮਣੇ ਬੈਠੇ ਆਪ ਸਭ ਕਾਰਜਕਰਤਾ ਸਾਥੀਓ ਔਰ ਮਾਤਰ ਸ਼ਕਤੀ। ਦੋਸਤੋ, ਚੁਣਾਵ ਸ਼ੁਰੂ ਹੋ ਗਿਆ, ਚੁਣਾਵ ਚ ਆਪਾਂ ਉਤਰ ਗਿਆ ਔਰ ਇਹ ਚੁਣਾਵ ਆਪ ਸਭ ਕਾਰਜਕਰਤਾ ਨੇ, ਬੂਥ ਦੇ ਕਾਰਜਕਰਤਾ ਨੇ ਲੜਨਾ। ਮਾਹੌਲ ਬਣੇਦਾ। ਸਾਡੇ ਪ੍ਰਧਾਨ ਮੰਤਰੀ ਆਦਰਨੀय ਨਰਿੰਦਰ ਮੋਦੀ ਜੀ ਨੇ ਜਿਸ ਤਰ੍ਹਾਂ 2014 ਤੋਂ 2019 ਤੱਕ ਔਰ 2019 ਤੋਂ 2024 ਤੱਕ ਜਿਸ ਤਰ੍ਹਾਂ ਉਹਨਾਂ ਨੇ ਕੰਮ ਕੀਤਾ, ਹਰ ਇੱਕ ਖੇਤਰ ਦੇ ਵਿੱਚ ਦੇਸ਼ ਤਰੱਕੀ ਦੀ ਬੁਲੰਦੀਆਂ ਵੱਲ ਵੱਧ ਰਿਹਾ। ਮੈਂ ਇੱਕ ਦੋ ਗੱਲਾਂ ਕਰਕੇ ਆਪਣਾ ਸਥਾਨ ਲਵਾਂਗਾ, ਕਿਉਂਕਿ ਸਾਰੇ ਨੇਤਾ ਨੇ ਤੁਹਾਨੂੰ ਉਹ ਗੱਲਾਂ ਸਮਝਾਣੀਆਂ ਕੀ ਕੀ ਕੰਮ ਸਾਡੇ ਆਦਰਨੀय ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕੀਤਾ ਔਰ ਉਸ ਦੇ ਨਾਲ ਜਿਹੜਾ ਮਾਹੌਲ ਬਣਿਆ ਕਿ ਅੱਜ ਦੇਸ਼ ਦਾ ਇੱਕ ਇੱਕ ਨਾਗਰਿਕ ਇਹ ਕਹਿਣ ਤੇ ਮਜਬੂਰ ਹੈ, ਕਹਿਣ ਤੇ ਉਹਨਾਂ ਨੇ ਤੈਅ ਕਰ ਲਿਆ ਕਿ ਭਾਰਤੀ ਜਨਤਾ ਪਾਰਟੀ ਨੂੰ, ਨਰਿੰਦਰ ਭਾਈ ਮੋਦੀ ਜੀ ਨੂੰ ਤੀਸਰੀ ਵਾਰ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣਾ। ਸੋ ਆਪ ਸਭ ਦੀ ਵੀ ਬਹੁਤ ਵੱਡੀ ਜ਼ਿੰਮੇਵਾਰੀ ਹੈ। ਦੋਸਤੋ, ਨਰਿੰਦਰ ਭਾਈ ਮੋਦੀ ਜੀ ਨੇ ਛੋਟੇ ਛੋਟੇ ਗਰੀਬ ਤੋਂ ਗਰੀਬ ਔਰ ਜ਼ਰੂਰਤਮੰਦ ਲੋਕਾਂ ਦੇ ਲਈ ਜਿਸ ਤਰ੍ਹਾਂ ਦੇ ਆ ਪਾਲਿਸੀਆਂ ਬਣਾਈਆਂ, ਜਿਸ ਤਰ੍ਹਾਂ ਦੇ ਉਹਨਾਂ ਨੇ ਕੰਮ ਕੀਤੇ ਆ, ਚਾਹੇ ਉਹ ਸ਼ੌਚਾਲਿਆ ਬਣਾਉਣ ਦਾ ਕੰਮ ਹੋਏ, ਚਾਹੇ ਆਵਾਸ ਯੋਜਨਾ ਦੇ ਅਧੀਨ ਘਰ ਦੇਣ ਦਾ ਕੰਮ ਹੋਏ, ਚਾਹੇ ਉਜਵਲਾ ਯੋਜਨਾ ਦੇ ਅਧੀਨ ਮਹਿਲਾ ਨੂੰ ਸਿਲੰਡਰ ਦੇਣ ਦਾ ਕੰਮ ਹੋਏ, ਕਿਸਾਨ ਨਿਧੀ ਦੇ ਵਿੱਚ ਚਾਹੇ ਉਹ 2-2 ਹਜ਼ਾਰ ਕਿਸਾਨਾਂ ਦੇ ਖਾਤੇ 'ਚ ਪੈਸੇ ਪਾਉਣ ਦਾ ਕੰਮ ਹੋਏ, ਤੇ ਚਾਹੇ ਆਯੁਸ਼ਮਾਨ ਕਾਰਡ ਦੇ ਵਿੱਚ 5 ਲੱਖ ਰੁਪਏ ਦਾ ਜਿਹੜਾ ਇਲਾਜ ਹੈ ਉਹ ਲੋਕਾਂ ਨੂੰ ਹੋਏ, ਇਸ ਤਰ੍ਹਾਂ ਦੇ ਬਹੁਤ ਸਾਰੇ ਕੰਮ। ਔਰ ਇੱਕ ਗੱਲ ਮੈਂ ਤੁਹਾਨੂੰ ਕਹਾਂਗਾ ਕਿ ਅੱਜ ਦੇਸ਼ ਦੇ ਵਿੱਚ ਸ਼ਾਂਤੀ ਦਾ ਮਾਹੌਲ ਹੈ ਔਰ ਕਿਸੇ ਵੇਲੇ ਆਤੰਕ ਦਾ ਬੋਲਬਾਲਾ ਸਾਡੇ ਦੇਸ਼ 'ਚ, ਸਾਡਾ ਗੁਆਂਢੀ ਦੇਸ਼ ਜਿਹੜਾ ਪਾਕਿਸਤਾਨ ਹੈ, ਉਹ ਕਿਸੇ ਵੇਲੇ ਵੀ ਚਾਹੁੰਦਾ ਸੀਗਾ ਸਾਡੇ ਦੇਸ਼ ਦੇ ਵਿੱਚ ਆਤੰਕਵਾਦ ਦੀਆਂ ਘਟਨਾ ਹੋ ਜਾਂਦੀਆਂ ਸੀਗੀਆਂ। ਕੋਈ ਦਿਨ ਤਿਉਹਾਰ ਸਾਡਾ ਆਉਂਦਾ ਸੀਗਾ ਤੇ ਨਿਊਜ਼ ਚੈਨਲਾਂ ਤੇ ਇਹ ਜਿਹੜਾ ਐਡ ਚੱਲਣਾ ਸ਼ੁਰੂ ਹੋ ਜਾਂਦੀ ਸੀਗੀ ਕਿ ਕਿਤੇ ਉਹ ਇਕੱਠ ਵਾਲੀ ਜਗ੍ਹਾ ਤੇ ਨਾ ਜਾਇਓ, ਕੋਈ ਵਿਸਫੋਟ ਹੋ ਸਕਦਾ ਸੀਗਾ। ਇਸ ਤਰ੍ਹਾਂ ਜਿਸੇ ਦਿਲ ਚਾਹੁੰਦਾ ਸੀਗਾ ਸਾਡਾ ਗੁਆਂਢੀ ਦੇਸ਼ ਪਾਕਿਸਤਾਨ, ਜੰਮੂ ਤੋਂ ਲੈ ਕੇ ਜਲੰਧਰ, ਅੰਮ੍ਰਿਤਸਰ, delhi, ਬੰਗਲੌਰ, ਜਿੱਥੇ ਜਾਂਦੇ ਸੀ ਬੰਬ ਵਿਸਫੋਟ ਸਾਡੇ ਦੇਸ਼ 'ਚ ਹੋ ਜਾਂਦੇ ਸੀਗੇ ਔਰ ਨਿੱਤੇ ਲੋਕ ਸਾਡੇ ਮਾਰੇ ਜਾਂਦੇ ਸੀਗੇ। ਲੇਕਿਨ ਅੱਜ ਉਹ ਪਾਕਿਸਤਾਨ ਜਿਹਨੇ ਸਾਡੇ 30 ਸ਼ਹੀਦ ਆਰਮੀ ਦੇ ਕੀਤੇ ਸੀਗੇ ਤੇ ਪਾਕਿਸਤਾਨ ਦੇ ਵਿੱਚ ਵੜ ਕੇ 300 ਲੋਕ ਆਪਾਂ ਜਿਹੜੀ ਸਰਜੀਕਲ ਸਟ੍ਰਾਈਕ ਦੇ ਤਹਿਤ ਮਾਰੇ ਸੀਗੇ। ਅੱਜ ਪਾਕਿਸਤਾਨ ਹੱਥ ਜੋੜਦਾ ਕਿਤੇ ਹਿੰਦੁਸਤਾਨ ਦੇ ਵਿੱਚ ਕੋਈ ਘਟਨਾ ਨਾ ਹੋ ਜਾਏ ਆਤੰਕਵਾਦੀਆਂ, ਕਿਉਂਕਿ ਮੋਦੀ ਜੀ ਨੇ ਸਾਡੀ ਗਰਦਨ ਮਰੋੜ ਦੇਣੀ ਆ। ਇਸੇ ਤਰ੍ਹਾਂ ਅੱਜ ਸਾਡਾ ਦੇਸ਼ ਕਿਸ ਤਰ੍ਹਾਂ ਦੁਨੀਆ ਦੇ ਵਿੱਚ ਪਾਵਰਫੁਲ ਦੇਸ਼ ਹੋ ਗਿਆ। ਇੱਕ ਮੈਂ ਘਟਨਾ ਹੋਰ ਕਰਕੇ ਆਪਣਾ ਸਥਾਨ ਲਵਾਂਗਾ ਕਿ ਯੂਕਰੇਨ ਔਰ ਰਸ਼ੀਆ ਦੇ ਵਿੱਚ ਯੁੱਧ ਸੀਗਾ ਤੇ ਸਾਡੇ ਦੇਸ਼ ਦੇ ਸਟੂਡੈਂਟ ਜਿਹੜੇ ਉੱਥੇ ਡਾਕਟਰੀ ਕਰਨ ਲਈ, ਇੰਜੀਨੀਅਰ ਕਰਨ ਲਈ ਯੂਕਰੇਨ ਦੇ ਵਿੱਚ ਗਏ ਸੀਗੇ, ਉਹ ਯੁੱਧ ਦੇ ਵਿੱਚ ਫਸ ਗਏ ਸੀਗੇ। ਉਹਨਾਂ ਨੂੰ ਸੁਰੱਖਿਅਤ ਕੱਢਣ ਦੇ ਲਈ ਸਾਡੇ ਪ੍ਰਧਾਨ ਮੰਤਰੀ ਜੀ ਨੇ ਇੱਕ ਫੋਨ ਕੀਤਾ ਉੱਥੇ ਤੇ ਉਹ ਰਸ਼ੀਆ ਔਰ ਯੂਕਰੇਨ 'ਚ, ਔਰ ਸਾਡੇ ਜਿਹੜੇ ਸਟੂਡੈਂਟ ਸੀਗੇ, ਸਾਡੇ ਸਟੂਡੈਂਟ ਨਹੀਂ, ਪਾਕਿਸਤਾਨ, ਸ਼੍ਰੀਲੰਕਾ, ਔਰ ਬੰਗਲਾਦੇਸ਼ ਦੇ ਸਟੂਡੈਂਟ ਵੀ ਉਹਨਾਂ ਨੇ ਸੁਰੱਖਿਅਤ ਵਾਪਸ ਲੈ ਕੇ ਆਂਦੇ ਆ ਔਰ ਯੁੱਧ ਰੁਕ ਗਿਆ ਇੱਕ ਸਾਡੇ ਪ੍ਰਧਾਨ ਮੰਤਰੀ ਦੇ ਫੋਨ ਦੇ ਉੱਤੇ। ਐਡਾ ਵੱਡੀ ਪਾਵਰਫੁਲ ਦੇਸ਼ ਸਾਡਾ ਅੱਜ ਦੁਨੀਆ ਦੇ ਵਿੱਚ ਹੋ ਰਿਹਾ। ਤੇ ਸੋ ਮੈਂ ਆਪ ਸਭ ਸਾਥੀਆਂ ਨੂੰ ਕਹਿ ਰਿਹਾ, ਇਹੀ ਬੇਨਤੀ ਕਰਨਾ ਚਾਹੁੰਦਾ ਅੱਜ ਬੂਥ ਦੇ ਸਾਰੇ ਕਾਰਜਕਰਤਾ ਅੱਗੇ ਕਿ ਮਾਹੌਲ ਬਣਿਆ, ਪ੍ਰਧਾਨ ਮੰਤਰੀ ਜੀ ਨੇ ਆਪਣੇ ਕੰਮਾਂ ਦੇ ਨਾਲ ਦੇਸ਼ ਦਾ ਮਾਹੌਲ ਬਣਾਇਆ ਔਰ ਤੁਹਾਡੇ ਸਭ ਸਾਥੀਆਂ ਦਾ, ਸਾਡੇ ਸਾਰੇ ਬੂਥ ਕਾਰਜਕਰਤਾਂ ਦਾ ਇਹ ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਪੂਰੀ ਮਿਹਨਤ ਦੇ ਨਾਲ ਡਟ ਕੇ ਕੰਮ ਦੇ ਵਿੱਚ ਲੱਗ ਜਾਈਏ, ਆਪਣੇ ਇੱਕ ਇੱਕ ਬੂਥ ਨੂੰ ਜਿਤਾਈਏ ਔਰ ਇੱਥੋਂ ਦਿਨੇਸ਼ ਸਿੰਘ ਬੱਬੂ ਜੀ ਨੂੰ ਪਾਰਲੀਮੈਂਟ 'ਚ ਪਹੁੰਚਾਈਏ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
भारतीय जनता पार्टी, भारतीय जनता पार्टी, श्रीमान अश्विनी शर्मा। मैंने बोलना है आपकी बार, आपने बोलना है 400 पार। आपकी बात, आपकी बात, आपकी बात। भारतीय जनता पार्टी, श्रीमान नरेंद्र मोदी, श्री दिनेश सिंह बब्बू। अब मैं रिक्वेस्ट करूंगा हमारे पम्मी जी मंडल अध्यक्ष, वो भी मंच पे आए और अपने विचार रखें।
ਧੰਨਵਾਦ ਜੀ। ਸਭ ਤੋਂ ਪਹਿਲੇ ਮੈਂ ਭਾਰਤ ਮਾਂ ਦੇ ਜੈ ਘੋਸ਼ ਦੇ ਨਾਲ ਸ਼ੁਰੂ ਕਰਨਾ ਚਾਹਾਂਗਾ। ਮੇਰੀ ਬੇਨਤੀ ਹੈ ਸਾਰੇ ਹੀ ਹਾਲ ਦੇ ਵਿੱਚ ਆਏ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਆਪਣੇ ਹੱਥ ਮੁੱਠੀਆਂ ਬੰਦ ਕਰਕੇ ਜ਼ੋਰ ਦੇ ਜੈ ਘੋਸ਼ ਦੇ ਨਾਲ ਅਸੀਂ ਨਾਰਾ ਲਗਾਵਾਂਗੇ ਔਰ ਇਹ ਦਰਸਾਵਾਂਗੇ, ਜਤਲਾਵਾਂਗੇ ਕਿ ਇਹ ਜਿਹੜਾ ਇਲੈਕਸ਼ਨ ਸਾਡੇ ਸਿਰ ਤੇ ਆ ਗਿਆ, ਅਸੀਂ ਉਹਨਾਂ ਨੂੰ, ਸਾਡੇ ਜਿਹੜੇ ਕੈਂਡੀਡੇਟ ਲੋਕ ਸਭਾ ਸ਼੍ਰੀ ਦਿਨੇਸ਼ ਸਿੰਘ ਬੱਬੂ ਜੀ ਨੂੰ ਜਿਤਾ ਕੇ ਇੱਥੋਂ ਭੇਜਾਂਗੇ। ਹੱਥ ਉੱਪਰ ਕਰਕੇ ਭਾਰਤ ਮਾਤਾ ਕੀ, ਭਾਰਤ ਮਾਤਾ ਕੀ ਜੈ, ਸ਼੍ਰੀ ਰਾਮ ਜੈ, ਜੈ ਸ਼੍ਰੀ ਰਾਮ, ਬੋਲੇ ਸੋ ਨਿਹਾਲ। ਮੰਚ ਤੇ ਵਿਰਾਜਮਾਨ ਸਾਡੇ ਬਹੁਤ ਹੀ ਆਦਰਨੀय ਸਾਡੇ ਲੋਕਪ੍ਰਿय ਵਿਧਾਇਕ ਪੂਰਵ ਪ੍ਰਦੇਸ਼ ਅਧਿਅਕਸ਼ ਸ਼੍ਰੀ ਅਸ਼ਵਨੀ ਸ਼ਰਮਾ ਜੀ, ਸਾਡੇ ਜ਼ਿਲ੍ਹੇ ਦੀ ਸ਼ਾਨ ਜ਼ਿਲ੍ਹਾ ਪ੍ਰਧਾਨ ਸਾਡੇ ਵਿਜੇ ਸ਼ਰਮਾ ਜੀ, ਸਾਡੇ ਪ੍ਰਥਮ ਮੇਅਰ ਸਾਡੇ ਬਹੁਤ ਹੀ ਆਦਰਨੀय ਸ਼੍ਰੀ ਅਨਿਲ ਵਾਸੂਦੇਵਾ ਜੀ, ਸਾਡੇ ਜ਼ਿਲ੍ਹੇ ਦੇ ਕੋਆਰਡੀਨੇਟਰ ਸ਼੍ਰੀ ਸਤੀਸ਼ ਮਹਾਜਨ ਜੀ, ਸਾਡੇ ਪ੍ਰਦੇਸ਼ ਸਚਿਵ ਸ਼੍ਰੀ ਰਕੇਸ਼ ਸ਼ਰਮਾ ਜੀ, ਵੀਨਾ ਪਰਮਾਰ ਜੀ, ਸਾਡੇ ਦੋਨੋਂ ਹੀ ਮੰਡਲਾਂ ਦੇ ਅਧਿਅਕਸ਼ ਨਾਰਥ ਔਰ ਸਾਊਥ ਦੇ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਸ਼੍ਰੀ ਸ਼ਮਸ਼ੇਰ ਠਾਕੁਰ ਜੀ ਔਰ ਰਾਜੂ ਸ਼ਰਮਾ ਜੀ, ਮੈਂ ਤੁਹਾਡਾ ਸਾਰਿਆਂ ਦੀ ਦਿਲ ਦੀ ਗਹਿਰਾਈ ਤੋਂ ਆਪਣੇ ਦਿਹਾਤੀ ਮੰਡਲ ਦੀ ਤਰਫ ਤੋਂ, ਪੂਰੀ ਪਠਾਨਕੋਟ ਵਿਧਾਨ ਸਭਾ ਦੀ ਤਰਫ ਤੋਂ ਜੀ ਆਇਆਂ ਕਹਿੰਦਾ ਹੋਇਆ ਤੁਹਾਡਾ ਬਹੁਤ ਹੀ ਇੱਥੇ ਸਵਾਗਤ ਕਰਦਾ। ਔਰ ਇਸ ਮੰਚ ਤੋਂ ਮੈਂ ਆਪਣੇ ਦਿਹਾਤੀ ਮੰਡਲ ਤੋਂ ਆਏ ਹੋਏ ਸਾਰੇ ਹੀ ਪਿੰਡਾਂ ਤੋਂ ਵਿਸ਼ੇਸ਼ ਰੂਪ 'ਚ ਇਲੈਕਸ਼ਨ ਲੜਾਉਣ ਵਾਲੇ ਕਾਰਜਕਰਤਾ, ਜਿਹੜੇ ਦਿਨ ਰਾਤ ਇੱਕ ਕਰਕੇ ਹਰ ਇਲੈਕਸ਼ਨ ਦੇ ਵਿੱਚ ਏੜੀਆਂ ਚੁੱਕ ਕੇ ਜ਼ੋਰ ਲਗਾ ਕੇ ਆਪਣੀ ਵਿਧਾਨ ਸਭਾ ਨੂੰ ਹਰ ਵਾਰੀ ਜਿੱਤ ਦਿਵਾਉਣ ਵਾਲੇ ਉਹ ਕਾਰਜਕਰਤਾ ਨੂੰ ਮੈਂ ਨਮਨ ਕਰਦਾ ਔਰ ਦਿਲ ਦੀ ਗਹਿਰਾਈ ਤੋਂ ਅਭਿਨੰਦਨ ਕਰਦਾ ਕਿ ਅਸੀਂ ਇਸ ਬੂਥ ਕਾਰਜਕਰਤਾ ਸੰਮੇਲਨ ਦੇ ਵਿੱਚ ਆਪਣੀ ਹਾਜ਼ਰੀ ਭਰ ਰਹੇ ਹਾਂ। ਮੇਰੇ ਬਹੁਤ ਹੀ ਸਤਿਕਾਰਯੋਗ ਮੇਰੀ ਮਾਤਰ ਸ਼ਕਤੀ, ਮੇਰੇ ਭਰਾਵੋ, ਮੇਰੇ ਬਜ਼ੁਰਗ ਸਾਹਿਬਾਨ, ਅਬ ਕੀ ਬਾਰ 400 ਪਾਰ, ਇਹ ਨਾਰਾ ਇਦਾਂ ਹੀ ਨਹੀਂ ਦਿੱਤਾ। ਦੇਸ਼ ਦੇ ਵਿੱਚ ਹਵਾ ਚੱਲ ਰਹੀ ਹੈ ਸਾਡੇ ਆਦਰਨੀय ਨਰਿੰਦਰ ਮੋਦੀ ਜੀ ਦੀ, ਸਾਡੇ ਭਾਰਤੀ ਜਨਤਾ ਪਾਰਟੀ ਦੀ। ਅੱਜ ਵੱਖ-ਵੱਖ ਪਾਰਟੀਆਂ ਤੋਂ ਆਏ ਹੋਏ ਲੀਡਰ, ਤੁਸੀਂ ਰੋਜ਼ ਹੀ ਤੁਹਾਨੂੰ ਸੁਣਨ ਨੂੰ ਮਿਲਦਾ ਹੋਏਗਾ, ਤੁਸੀਂ ਦੇਖਦੇ ਹੋਗੇ ਟੀਵੀ ਰਾਹੀਂ ਕਿ ਸਾਡੀ ਪਾਰਟੀ ਵਿੱਚ ਸ਼ਾਮਿਲ ਹੋ ਰਹੇ ਨੇ। ਕਾਰਨ ਔਰ ਕਾਰਨ ਸਿਰਫ ਇੱਕ ਹੀ ਹੈ ਕਿ ਪਿਛਲੇ 10 ਸਾਲਾਂ ਦੇ ਵਿੱਚ ਸਾਡੀ ਪਾਰਟੀ ਨੇ ਦੇਸ਼ ਨੂੰ ਜਿਸ ਰਾਹ ਤੇ ਲੈ ਕੇ ਜਾ ਰਹੀ ਹੈ ਸਾਡੇ ਆਦਰਨੀय ਨਰਿੰਦਰ ਮੋਦੀ ਜੀ ਦੀ ਅਗਵਾਈ ਹੇਠਾਂ, ਅੱਜ ਦਾ ਬੱਚਾ ਬੱਚਾ ਔਰ ਅਸੀਂ ਸਾਰੇ ਹੀ ਚੰਗੀ ਤਰ੍ਹਾਂ ਵਾਕਿਫ ਹਾਂ। ਗੱਲ ਗਰੀਬਾਂ ਦੀ ਕਰੀਏ ਤੇ ਉਜਲਾ ਸਕੀਮ ਦੇ ਤਹਿਤ ਸਾਡੇ ਕੋਲੋਂ ਪਿੱਛੇ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਦੀ ਤਰਫ ਤੋਂ ਲਾਭਪਾਤਰੀ ਜਿਹੜੇ ਸਾਡੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿਨ੍ਹਾਂ ਨੂੰ ਸੈਂਟਰ ਦੀ ਕਿਸੇ ਵੀ ਸਕੀਮ ਦਾ ਕੋਈ ਲਾਭ ਮਿਲਿਆ ਸੀ, ਉਹਨਾਂ ਦੀ ਸਾਨੂੰ ਲਿਸਟਾਂ ਮਿਲੀਆਂ ਪਿੰਡ ਵਾਈਜ਼। ਸਾਨੂੰ ਦੇਖ ਕੇ ਹੈਰਾਨੀ ਹੋਈ ਔਰ ਮਿਲ ਕੇ ਉਸ ਤੋਂ ਵੀ ਜ਼ਿਆਦਾ ਹੈਰਾਨੀ ਹੋਈ ਕਿ ਉਹ ਨਰਿੰਦਰ ਮੋਦੀ ਜੀ ਦੀ ਜਿਹੜੀ ਸਕੀਮਾਂ ਦਾ ਲਾਭ ਲੈ ਹੀ ਰਹੇ ਨੇ, ਲੇਕਿਨ ਉਹਨਾਂ ਨੂੰ ਯਾਦ ਵੀ ਕਰ ਰਹੇ ਨੇ। ਚਾਹੇ ਅੱਜ ਲੱਖ ਕੋਸ਼ਿਸ਼ਾਂ ਕਰ ਲਏ ਆਪ congress, ਲੇਕਿਨ ਸਾਡਾ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਅੱਜ ਪਿੰਡ ਪਿੰਡ ਜਾ ਕੇ ਉਹ ਜੋ ਲਾਭਪਾਤਰੀਆਂ ਨੂੰ ਮਿਲ ਕੇ ਉਹਨਾਂ ਨੂੰ ਯੋਜਨਾਵਾਂ ਦੀ ਸਾਰੀ ਹੀ ਜਾਣਕਾਰੀ ਦਿੰਦੇ ਹੋਏ ਇਹ ਵੀ ਦੱਸ ਰਿਹਾ ਹੈ ਕਿ ਜਿਹੜੀ ਯੋਜਨਾਵਾਂ ਦਿੱਤੀਆਂ ਜਾ ਰਹੀਆਂ ਸੈਂਟਰ ਸਰਕਾਰ ਦੀ ਤਰਫੋਂ ਦਿੱਤਾ ਜਾ ਰਹੀਆਂ। ਅੱਜ ਘਰ ਘਰ ਨਲ ਤੋਂ ਜਲ ਮਿਲ ਰਿਹਾ ਹੈ, ਘਰ ਘਰ ਸਾਡੇ ਉਜਲਾ ਸਕੀਮ ਦੇ ਰਾਹੀਂ ਜਿਹੜੇ ਗਰੀਬ ਪਰਿਵਾਰਾਂ ਨੂੰ ਕਨੈਕਸ਼ਨ ਦਿੱਤੇ ਗਏ ਨੇ, ਆਵਾਸ ਯੋਜਨਾ ਦੇ ਤਹਿਤ ਮਕਾਨ ਬਣਾਏ ਗਏ ਨੇ, ਔਰ ਵੀ ਕਈ ਸਕੀਮਾਂ ਨੇ। ਅੱਜ ਦੇਸ਼ ਦੇਖੋ, ਅੱਜ ਹੈਲਥ ਦੇ ਮਾਮਲੇ 'ਚ ਅੱਜ ਤੋਂ ਤੁਸੀਂ 14 ਸਾਲ ਪਹਿਲੇ, 2014 ਤੋਂ ਪਹਿਲੇ ਤੁਸੀਂ ਦੇਖੋ ਕਿੰਨੇ ਏਮਸ ਸੀ ਸਾਡੇ ਦੇਸ਼ ਦੇ ਵਿੱਚ, ਔਰ 10 ਸਾਲਾਂ ਦੇ ਵਿੱਚ ਕੋਈ 22-23 ਏਮਸ ਇਹਨਾਂ ਨੇ ਬਣਾਤੇ ਨੇ, ਜਿਹੜੇ ਅੱਜ ਤੋਂ 70 ਸਾਲਾਂ ਦੇ ਵਿੱਚ ਸਿਰਫ 7 ਸੀ।
ਐਜੂਕੇਸ਼ਨ ਦੇ ਮਾਮਲੇ 'ਚ, ਅੱਜ ਸੁਰੱਖਿਆ ਦੇ ਮਾਮਲੇ 'ਚ ਮੇਰੇ ਵੱਡੇ ਵੀਰ ਸ਼ਮਸ਼ੇਰ ਜੀ ਕਹਿ ਰਹੇ ਸੀ ਕਿ ਯੂਕਰੇਨ ਦੇ ਵਿੱਚ, ਇਹ ਵੀ ਇੱਕ ਬੜੀ ਵੱਡੀ ਗੱਲ ਹੈ, ਪਾਕਿਸਤਾਨ ਦੇ ਉੱਥੋਂ ਦੇ ਸਟੂਡੈਂਟਸ ਅਗਰ ਆਪਣੇ ਦੇਸ਼ ਵਿੱਚ ਜਾਣਾ ਚਾਹੁੰਦੇ ਸੀ ਤੇ ਆਪਣੇ ਬੱਸਾਂ ਦੇ ਉੱਪਰ ਹਿੰਦੁਸਤਾਨ ਦਾ ਝੰਡਾ ਲਗਾ ਕੇ ਉਹ ਆਪਣੇ ਦੇਸ਼ ਦੇ ਵਿੱਚ ਦਾਖਲ ਹੋਏ। ਕਿੰਨੇ ਵੱਡੀ ਫਖਰ ਦੀ ਗੱਲ ਹੈ। ਔਰ ਸਿਰਫ ਇੱਕ ਹੀ ਕਾਰਨ ਹੈ ਕਿ ਸਾਡੀ ਭਾਰਤੀ ਜਨਤਾ ਪਾਰਟੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਅੱਜ ਹਰ ਉਸ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਦੀ ਇੱਕ ਬੜੀ ਸਨਮਾਨ ਦੀ ਗੱਲ ਹੋ ਗਈ ਹੈ ਕਿ ਇੱਕ ਹਰ ਦੇਸ਼ ਦਾ ਨਾਗਰਿਕ ਫਖਰ ਮਹਿਸੂਸ ਕਰਦਾ, ਬਾਹਰ ਦਾ ਵੀ ਔਰ ਇੱਥੇ ਰਹਿਣ ਵਾਲਾ ਵੀ। ਮੈਂ ਜ਼ਿਆਦਾ ਨਾ ਕੁਝ ਕਹਿੰਦਾ, ਇੰਨਾ ਕਹਿਣਾ ਚਾਹਾਂਗਾ ਕਿ ਆਓ ਸਾਰੇ, ਅੱਜ ਸਾਡੇ ਐਮਪੀ ਸਾਹਿਬ ਜਿਹੜੇ ਸਾਡੇ ਦਿਨੇਸ਼ ਸਿੰਘ ਬੱਬੂ ਜੀ ਗੁਰਦਾਸਪੁਰ ਤੋਂ ਇਲੈਕਸ਼ਨ ਲੜਨ ਜਾ ਰਹੇ ਨੇ, ਅਸੀਂ ਆਪਣੀ ਵਿਧਾਨ ਸਭਾ ਤੋਂ ਉਹਨਾਂ ਨੂੰ ਵੱਡੀ ਗਿਣਤੀ ਦੇ ਨਾਲ ਵੋਟਾਂ ਪਾ ਕੇ, ਉਹਨਾਂ ਨੂੰ ਜਿਤਾ ਕੇ, ਉਸ ਮਾਲਾ ਦਾ ਇੱਕ ਮਣਕਾ ਬਣਾ ਕੇ ਨਰਿੰਦਰ ਮੋਦੀ ਜੀ ਦੀ ਟੀਮ ਦੇ ਵਿੱਚ ਭੇਜੀਏ। ਬਹੁਤ ਬਹੁਤ ਧੰਨਵਾਦ। ਭਾਰਤ ਮਾਤਾ ਕੀ। ਧੰਨਵਾਦ।